Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਬਲੀਨ ਕੌਰ। ਚੰਡੀਗੜ੍ਹ ਏਅਰਪੋਰਟ ਤੇ Kangana Ranaut ਨੂੰ ਥੱਪੜ ਮਾਰਨ ਵਾਲੀ ਮਹਿਲਾ ਜਵਾਨ ਕੌਣ ਹੈ? ਕੁਲਵਿੰਦਰ ਕੌਰ ਨਾਮ ਦੱਸਿਆ ਜਾ ਰਿਹਾ ਹੈ। CISF ਦੇ ਵਿੱਚ ਭਰਤੀ ਹੋਈ ਸੀ, 2-2.5 ਸਾਲ ਤੋਂ ਲਗਾਤਾਰ ਏਅਰਪੋਰਟ ਤੇ ਜਿਹੜੀ ਹੈ ਡਿਊਟੀ ਨਿਭਾ ਰਹੀ ਸੀ। ਦੱਸਿਆ ਜਾ ਰਿਹਾ ਹੈ ਕਿ ਇਹ ਮਹਿਲਾ ਜਵਾਨ ਜੋ ਕਿ ਕਪੂਰਥਲੇ ਦੇ ਸੁਲਤਾਨਪੁਰ ਪਿੰਡ ਦੇ ਰਹਿਣ ਵਾਲੀ ਹੈ, ਜੰਮੂ ਦੇ ਵਿੱਚ ਰਹਿਣ ਵਾਲੇ CISF ਜਵਾਨ ਦੇ ਨਾਲ ਹੀ ਇਸ ਦਾ ਵਿਆਹ ਹੋਇਆ ਹੈ, ਜਿਸ ਤੋਂ ਬਾਅਦ ਇਸ ਦੇ ਦੋ ਬੱਚੇ ਵੀ ਘਰ ਦੇ ਵਿੱਚ ਮੌਜੂਦ ਨੇ। ਕੁਲਵਿੰਦਰ ਕੌਰ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ, ਜਿਸ ਦੇ ਵਿੱਚ ਉਸਨੇ ਕਿਹਾ ਹੈ ਕਿ Kangana Ranaut ਦੀ ਜਿਹੜੀਆਂ ਟਿੱਪਣੀਆਂ ਤੋਂ ਪਰੇਸ਼ਾਨ ਹੋ ਕੇ ਭੜਾਸ ਕੱਢੀ ਗਈ ਹੈ, ਜਿਸ ਤੋਂ ਬਾਅਦ ਕਿ ਹੁਣ ਤੱਕ ਕੁਲਵਿੰਦਰ ਕੌਰ ਦੇ ਪਰਿਵਾਰਕ ਮੈਂਬਰਾਂ ਦਾ ਕੁਝ ਵੀ ਪਤਾ ਨਹੀਂ ਲੱਗ ਪਾਇਆ, ਬੱਚਿਆਂ ਦਾ ਨਹੀਂ ਪਤਾ, ਉਸਦੇ ਪਤੀ ਦਾ ਨਹੀਂ ਪਤਾ। ਜਿਸ ਤੋਂ ਬਾਅਦ ਉਸਦੇ ਪਰਿਵਾਰ ਦੇ ਪਿੰਡ ਇਕੱਠਾ ਹੋ ਜਾਂਦਾ ਹੈ। ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਉਹਨਾਂ ਦੀ ਲੜਕੀ ਜਿਹੜੀ ਹੈ 16 ਸਾਲ ਦੀ ਉਮਰ ਦੇ ਵਿੱਚ ਹੀ ਭਰਤੀ ਹੋ ਗਈ ਸੀ, ਅੱਜ ਤੱਕ ਉਸਦਾ ਕੋਈ ਇਹੋ ਜਿਹਾ ਮਾਮਲਾ ਸਾਹਮਣੇ ਨਹੀਂ ਆਇਆ। ਅਚਾਨਕ ਜਦੋਂ Kangana Ranaut ਨੂੰ ਏਅਰਪੋਰਟ ਤੇ ਦੇਖਦੀ ਹੈ, ਬਹਿਸ ਬਸਈਆ ਆਪਸ ਦੇ ਵਿੱਚ ਹੁੰਦਾ ਹੈ, ਜਿਸ ਤੋਂ ਬਾਅਦ ਕਿ ਉਹਨਾਂ ਦੀ ਲੜਕੀ ਦੇ ਵੱਲੋਂ Kangana Ranaut ਦੇ ਥੱਪੜ ਮਾਰ ਦਿੱਤਾ ਜਾਂਦਾ ਹੈ। ਕੁਲਵਿੰਦਰ ਕੌਰ ਜਿਹੜੀ ਹੈ ਸੁਲਤਾਨਪੁਰ ਪਿੰਡ ਕਪੂਰਥਲੇ ਦੀ ਵਿਖੇ ਰਹਿਣ ਵਾਲੀ ਹੈ। ਇਸ ਵੇਲੇ ਉਹ ਜੰਮੂ ਦੇ ਵਿੱਚ ਰਹਿਣ ਵਾਲੇ CISF ਜਵਾਨ ਦੇ ਨਾਲ ਵਿਆਹੀ ਹੋਈ ਹੈ, ਦੋ ਬੱਚੇ ਘਰ ਦੇ ਵਿੱਚ ਨੇ ਤੇ ਮੋਹਾਲੀ ਦੇ ਏਅਰਪੋਰਟ ਦੇ ਉੱਤੇ ਜਿਹੜਾ ਉਹ ਨੌਕਰੀ ਕਰਦੀ ਸੀ, ਮੋਹਾਲੀ ਦੇ ਵਿੱਚ ਹੀ ਰਹਿ ਰਹੀ ਸੀ। ਤਾਂ ਹੋਰ ਜਾਣਕਾਰੀ ਲਈ ਦੇਖਦੇ ਰਹੋ Ludhiana Times.